ਹੈਲੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਸਾਰੇ ਠੀਕ ਠਾਕ ਹੋ? ਤੇ ਤੇ ਰੱਖੜੀਆਂ ਤੁਹਾਡੀਆਂ ਵਧੀਆ ਰਹੀਆਂ ਸਾਰਿਆਂ ਦੀਆਂ, ਆਪਣੀਆਂ ਵਧੀਆ ਰਹੀਆਂ ਨੇ। ਭੈਣਾਂ ਹਜੇ ਵੀ ਘਰੇ ਹੀ ਨੇ, ਅੱਜ ਜਾਣਗੇ ਸ਼ਾਮ ਤੱਕ। ਤੇ ਆਪਾਂ ਆਏ ਆ ਹੁਣ ਇਸਰੂ ਗਰਾਊਂਡ ਦੇ ਵਿੱਚ ਤੇ ਮੁੰਡਿਆਂ ਦਾ ਮੈਚ ਅੱਜ ਕਈ ਸਾਲ ਬਾਅਦ ਇਲੈਵਨ ਸਾਰ ਖੇਡਣ ਲੱਗੇ ਨੇ। ਮੈਂ ਵੀ ਫੱਟਣਾ ਇੱਧਰ, ਦਵਿੰਦਰ ਉਹਨੇ ਵੀ। ਡਿਸਕਸ਼ਨ ਚੱਲ ਰਹੀ ਹੈ ਕਾਸੇ ਦੀ, ਉਲਝ ਗਏ ਬੰਦੇ।
Incoming voice call from Project. Incoming voice call from Project.
ਉਹਦਾ ਫੋਨ ਆ ਨਾ ਇਹ।
Incoming voice call from Project.
ਇਹਦੇ ਮਾਮੇ ਦੇ ਮੁੰਡੇ ਦਾ ਨਾ।
ਪਤਾ ਨਹੀਂ ਹੁਣ ਜਗਦੀਪ ਕੌਣ ਆ ਗਈ।
Incoming voice call from Project.
ਬੱਜੀ ਜਾਣਦੇ ਯਾਰ।
ਉਹੀ ਜਗਦੀਪ, ਪਤਾ ਨਹੀਂ।
Incoming voice call from Project.
ਸਤਿ ਸ੍ਰੀ ਅਕਾਲ। ਲਓ ਵੀ, ਮੱਥਾ ਟੇਕ ਲਿਆ ਮੁੰਡਿਆਂ ਨੇ। ਦੂਜੀ ਟੀਮ ਹੈਗੀ ਆ ਨਾਗਰੇ ਦੀ। ਆਹ ਵੀ ਪਲੇਅਰ ਦੇਖ ਲਓ ਹੈ ਬਾਈ, ਆਹ ਦੇਖੋ ਪਲੇਅਰ ਹੈਦਰਾਬਾਦ ਦੇ ਉੱਪਰ ਦੇ ਸਿਤਾਰੇ ਵੀ ਮੁੰਡੇ ਤਿਆਰ ਕਰਨ ਲੱਗੇ ਆ ਵੀ ਤੀਹ ਕਿਲੋ ਵਜਨ ਵਾਲੇ। ਕੀਪਰ ਸਾਡਾ ਥੋੜਾ ਜਿਹਾ ਛੋਟਾ ਦਾ ਹੱਥ ਨਹੀਂ ਪਹੁੰਚਦਾ ਬੋਲਾਂ ਤੇ, ਪਰ ਬੰਦਾ ਐਕਟਿਵ ਹੈ ਪੂਰਾ। ਸਤਨਾਮ। ਉਹ ਸਿੱਧੀ ਜੱਟੇ ਨੇ ਮਾਰੀ, ਲੈ ਵੀ ਮਿੱਤਰਾ ਹੋ ਗਿਆ ਸਟਾਰਟ। ਹੁਣ ਦੇਖਦੇ ਆ ਬੈ ਕੇ ਆਰਾਮ ਨਾਲ।
ਉਹ ਬਾਹਰ ਨਿਕਲ ਗਏ ਯਾਰ। ਮੋਟੂ ਯਾਰ, ਬਾਹਰ ਨਿਕਲ ਕੇ ਖੇਲ।
ਉਹ ਗੁਰਮਨ, ਜਿਹੜੀ ਉਹ ਬਾਲ ਵੀ ਛੱਡੀ, ਉਹ ਵੀ ਜਾਨ ਨਾ ਮਾਰ ਥੋੜੀ ਜੀ। ਅੱਗੇ ਹੀ ਛੱਡ ਦੇ, ਮੂਹਰੇ ਲਾ ਦੇ, ਜ਼ੋਰ ਨਾ ਮਾਰ।
ਓ ਤੁਰ ਪਾ ਬਾਲ ਤੇ। ਓਏ ਓ ਟੁੱਟ ਗਏ ਬਾਹਰ।
ਪਿੱਛੇ ਮੁੜ। ਉਹ ਦਿਲੂ ਦੇ ਕੰਨ ਤੇ ਮਾਰ ਜਾ ਕੇ ਤੇ
ਓ ਤੇਰਾ ਕੀ ਦਿਮਾਗ ਖਰਾਬ ਹੈ? ਓ ਪੂਰੇ ਮੈਂ ਇਹਨਾਂ ਨੂੰ ਖੇਲਣਾ।
ਗੋਲ ਚੱਕ ਓਏ। ਬੜਾ ਜੀ, ਮੈਂ ਟੁੱਟ ਚੜਾ ਲੈਣਾ ਸੀ ਹੁਣ।
ਓਏ ਓ ਸੁੱਤਾ ਖੜਾ ਰਹਿਣਾ, ਬਾਲ ਦੇਖ ਲੈ, ਇਹਨੂੰ ਹਾਕ ਮਾਰ ਕੇ ਤੋੜ ਦੇਣੇ ਉਹ। ਕਰ ਲੈ ਹਰਮਨ, ਮੈਂ ਨਾ ਲੱਗ ਬੰਦੇ ਨਾਲ ਲੱਗੇ ਨਾ ਆ ਤੇਰੇ ਮੂਹਰੇ ਆਉਂਦਾ ਦੇਖ। ਫਰੀ ਆ
ਕਲੀਅਰ ਕਰ ਕਰ, ਚੱਲ ਚੱਲ ਤੁਰ।
ਨਾਰਮਲ ਖੜੇ ਤੇ ਗਏ, ਲੱਡੂ ਦਾ ਬਣਿਆ ਪਿਆ ਹਾਲ।
ਆ ਵੀ ਮੇਰੇ ਵਰਗਾ ਹੀ ਆ ਵੱਟੜ ਕਢਾਰੀ।
ਉਹਨਾਂ ਦਾ ਬਾਹਾਂ 'ਚ ਜਾਨ ਨਹੀਂ ਤੁਹਾਡੇ, ਹੁਣ ਤਾਂ ਮੁੱਕੇ ਪਏ ਨੇ ਭੈਣ ਜੀ, ਉਹਦੇ ਹੀ ਕੱਲ ਮੁੱਕੋ ਆਏ ਇਹਨਾਂ ਨੂੰ।
ਆਓ ਲੈ ਇੱਧਰ ਉਸਤਾਦ ਗੋਡਿਆਂ ਦੇ ਲਿਆ।
ਉਹ ਬੰਟੀ ਆ ਗਈ ਆ। ਇੱਕ ਨਹੀਂ ਕੰਮ ਕਰਨਾ ਹੈਗਾ, ਬਾਬਾ ਭੱਜ ਕੇ ਗੇਟ ਆਪਣਾ।
ਆ ਦੋਨੇ ਗੋਡਿਆਂ ਦੇ ਓਲੇ।
ਚੰਗੇ ਭੱਜ ਓਏ, ਹੈੱਡ ਬਣਦਾ। ਉਹ ਦੇਖ ਜਿਹੜੇ ਨਾਲ ਤੁਰਿਆ ਦਾ ਦੇਖੀ ਤਾਂ ਲੱਗਦਾ ਗੋਲ ਪਾ ਦੂ ਉਹ ਜਾਂ ਰੋਕ ਲੂਗਾ।
ਮੂੰਹ ਤੇ ਫੋਕਸ ਮਾਰ ਉਹਨਾਂ ਨੂੰ।
ਮੂੰਹ ਤੇ ਬੋਕਸ ਮਾਰਿਆ ਉਹਦੇ। ਇੱਧਰੋਂ ਕਿੱਧਰ ਚੱਲਿਆ
ਉਹ
ਆ ਲੈ ਫਰੀ ਕੇ ਕਲਾਉਣੀਆਂ ਨੇ।
ਉਹ? ਜਿਹੜੇ ਦਾ ਜਾਂਦਾ ਉਹਦੀ ਗੱਲ ਕਰਦਾ ਮੈਂ ਬੰਦਾ।
ਨਾਲ ਕੰਧ ਤੇ ਖੜ ਜਾ, ਕੰਧ ਤੇ ਖੜ ਜਾ, ਨਾਲ ਕੰਧ ਤੇ ਖੜ ਜਾ।
ਬੰਟੀ
ਇਹ ਕਿਹੜਾ ਸੁਣਦਾ ਇਹ ਤਾਂ।
ਬਚ ਗਿਆ।
ਸ਼ੁਕਰ ਮੈਂ ਕਿਤੇ ਹੋ ਗਿਆ। ਹਰਮਨ ਜੰਪ ਚੱਕ ਲਾ ਤੇਰਾ ਗੁਰਮਨ, ਜੰਪ ਚੱਕ ਲਾ। ਚੱਲ ਚੱਲ ਹਰਮਨ ਨਾਲੇ ਚੱਲ ਚੱਲ ਨਾਲੇ ਚੱਲ ਨਾਲੇ।
ਓਏ ਸੰਡੇ ਮਨਾਉਂਦਾ ਦੀ ਐ।
ਕਹਿੰਦਾ ਸੁੱਤਾ ਪਿਆ ਦੀ ਚੰਗਾ ਭਲਾ ਡਾਲਦਾ
ਉਹ ਦਿਲੋਂ ਕਿਹਨੂੰ ਦਿੱਤੀ ਬਾਲ?
ਪੈਰ ਤੇ ਦਾ ਬਾਲ
ਰਗੜਾ ਮਾਰੂ ਕੰਨ ਤੇ, ਬਾਲ ਤੇ ਪੈਰ ਚ ਡਿੱਗਿਆ ਓਏ।
ਕਿੱਧਰ ਨੂੰ ਬਾਲ ਛੱਡਦਾ ਪਾਣੀ ਦਾ ਯਾਰ, ਉਹ ਬਾਹਰ ਕੱਲਾ ਖੜਾ ਉਹਨੂੰ ਛੱਡ ਲਾ ਫਿਰ।
ਮੰਡੀ ਰੁਕਦੀ ਆ।
ਨਾ ਆਪਾਂ ਰਿਸਕ ਨਹੀਂ ਲੈਣਾ ਏਦਾਂ ਦਬਾਂ ਜਾ।
ਔਰ ਉਹ ਪਹਿਲੀ ਵਾਰ
ਓਏ ਓਏ ਓ ਬਾਣੀਏ, ਓ ਚੇਂਜ ਖੇਲ ਲੈ ਤੇ ਕਹੇ ਦੀ ਹੈਗੀ ਜਗ੍ਹਾ।
ਕੀ ਕਹਿਣਾ ਚਾਹੇਗਾ ਨਾ ਮਾਰੇ ਤੂੰ?
ਕਹਿੰਦੇ ਨਿੱਕਰ ਲਾ ਕੇ ਚੱਤਰ ਗੁੱਟੇ ਨਾਲ ਮੁੰਡੇ ਦਾ ਭੈਣ ਚੋਦਾਂ ਤੇ ਸੱਟ ਵੱਧ ਲੱਗੂ ਨੇ ਕਹਿੰਦੇ
ਤੂੰ ਦੀ ਜੱਟੀ ਲੈ ਲੈ ਤੂੰ ਵੀ ਫਿਰ।
ਲੱਤ। ਓਏ ਬਾਣੀਆਂ ਬਾਲਾ ਬੂਲਾ ਛੱਡੀਆਂ ਤਾਂ ਜਾਨ ਨਹੀਂ ਲੱਤੀ, ਬੰਦੇ ਕੋ ਦਾ ਬਾਲ ਮਾਰਦਾ ਸਿੱਧੀ ਢਾ ਲਿਆ ਦੀ ਬਾਣੀ ਹੁਣ ਉਹਨੇ।
ਹਾਂ ਬਜੇ ਤਾਂ ਹੋਏ ਨੇ ਕੋਈ ਉਹਨਾਂ 'ਚ ਵੀ ਕੋਈ ਖਾਸ ਨਹੀਂ ਹੈ ਤੱਕ ਕਿਹੜੇ ਉਧਰ ਅਟੈਕ ਇਹਨਾਂ ਨੇ ਗਲਤੀ ਨਾ ਹੋਏ ਨੇ।
ਉਹ ਬਹਿ ਗਿਆ ਉਹਦੇ, ਉਹ ਬਹਿ ਗਿਆ ਸਰਦਾਰ।
ਉਹ ਤਾਂ ਤੈਨੂੰ ਪਤਾ ਹੀ ਆ, ਉਹ ਤਾਂ ਮੈਨੂੰ ਪਹਿਲੇ ਜ਼ਿਆਦਾ ਉਮੀਦ ਨਹੀਂ ਗੀ।
ਉਹ ਚੈੱਕ ਵੀਰ, ਉਹ ਪਹਿਲਾਂ ਚੈੱਕ ਵੀ ਉਹ ਵੀ ਦੇਖ ਲਾ। ਕੀ ਨਾ ਇਹਨੂੰ ਕਿ ਮੇਰਾ ਮਾਰ ਹਿੰਮਤ ਮਾੜੀ ਜੀ, ਇਹ ਤਾਂ ਢਿੱਲਾ ਹੀ ਆ।
ਬੰਟੀ ਮੈਂ ਜਮਾ ਹੀ ਢੀਠ ਆ ਗਿਆ।
ਚੌਂਟੀ ਕਿਹੜਾ ਚੱਲੀ ਜਾਂਦਾ ਹਜੇ, ਜਾਣ ਦੇਣੀ ਉਹ ਨਹੀਂ ਕਹਿੰਦਾ
ਚੱਲ ਭੱਜ, ਗੋਲ ਤਾਂ ਮੂਹਰੇ ਜਾ ਕੇ ਰੱਖੂ। ਭਜਾ ਲਾ ਉਹ ਬਾਣੀਏ,
ਕੀ ਮਾਂ ਦੀ। ਓਏ ਉਹ ਦੰਦੀਆਂ ਕੱਢੀ ਨਾ ਪੈਰ ਲਾਇਆ ਇੱਟ ਲਾਇਆ ਖੇਲ ਬਾਲ ਮੋਟੇ ਬਾਲ ਛੱਡਦਾ ਭੈਣ ਦੀ ਲੰਘ ਜਾਂਦੇ ਨੇ ਬਾਹਰ ਆਉਂਦੀ ਹੈ। ਜੌਂਟੀ ਨੂੰ ਸਾਲਾ ਅੜਦਾ ਹਜੇ, ਨਾਲੇ ਇਹਨਾਂ ਨੂੰ ਘੱਟ ਗਰਾਊਂਡ 'ਚ ਆਇਆ ਉਹ। ਲੈ ਬਈ ਕਰਾਉਣੀ ਨੇ ਬਾਲ ਛੱਡੀ ਆ।
ਦੇ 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 ਦੇ।
ਰਹਿਣ ਦੇ, ਐਡਾ ਰਿਸਕ ਨਾ ਲੈ,
ਭੱਜ ਲੈ ਭੱਜ ਲੈ ਬਾਣੀਆਂ।
ਐਡਾ ਰਿਸਕ ਨਾ ਲੈ। ਉਹ ਢਿੱਲੀ ਬਾਲ ਬਾਲ ਦੀ ਤੇਰੇ ਤੱਕ ਪਹੁੰਚਣੀ ਨਹੀਂ ਦੀ।
ਓਏ ਆ ਦੇ ਲਾ, ਵਾਹ ਜੀ ਵਾਹ, ਵਾਹ ਜੀ ਵਾਹ, ਸ਼ਾਬਾਸ਼। ਲਓ ਵੀ ਹੋ ਗਿਆ, ਸਤਿ ਸ੍ਰੀ ਅਕਾਲ। ਟਾਟਰੂ ਕਿੱਥੇ ਆ? ਉਰੇ ਆ ਟਾਟਰੂ, ਉਰੇ ਆ ਪੁੱਤ, ਸ਼ਾਬਾਸ਼, ਭੱਜ ਗਿਆ ਉਰੇ। ਨਹੀਂ ਨਹੀਂ ਭੱਜਿਆ ਉਰੇ ਲਿਆ ਉਹਨੂੰ, ਉਰੇ ਆ ਉਰੇ।
ਆਪ ਸਾਈਡਾਂ ਕਰਾਈਆਂ ਨੇ, ਆਪ ਸਾਈਡ। ਬਾਣੀ ਇਹਨੂੰ ਕਹੇ ਸੀ ਬਾਣੀ।
ਤੇ ਰਖੜਾ ਮਾਰੂ ਕਹਦੇ ਪੋਲ ਦੇ ਮੁਰੀ ਬਾਣਾ ਕੀ ਇਹਨੂੰ ਪਹਿਲੀ ਰਹਿਣ ਦੇ।
ਉਹ ਇਹਦਾ ਪੈਰ ਦੁਖਦਾ, ਇਹਨੇ ਫੇਰ ਬਹਾਨਾ ਲਾਉਣਾ। ਉਹ ਜਾ ਜੌਂਟੀ, ਉਹਦਾ ਪੈਰ ਦੁਖਦਾ, ਬਹਾਨਾ ਲਾਊ ਉਹ।
ਪਾਣੀ ਭਰਿਓ ਓਏ, ਟੁੱਟੀ ਭਰਿਓ।
ਜਾਂਡੇ ਖੱਬਾ।
ਖੜ ਜਾ ਪਹਿਲੀ ਪਰ
ਨਹੀਂ
ਚੱਕੀ ਜਾਂਦੀ, ਉਹ ਖੜਾ ਰਹਿੰਦਾ, ਹਾਕਾਂ ਮਾਰਦੇ ਤਾਂ ਤੁਰਿਆ ਇਹ।
ਚੱਲ ਵੀ ਚੱਲ ਪੰਦਰ
ਕੋਲ ਆ ਅੰਦਰ ਵਾਲੇ ਲੱਗਿਆ।
ਅੰਦਰ ਆ,
ਅੰਦਰਲੇ ਬੋਲ ਤੇ।
ਅੰਦਰ ਇਹ ਰੱਖੀ ਆ ਵੀਰ।
ਪਾਣੀ ਦੇ ਓਏ।
ਇਹ ਨਹੀਂ ਪੈਂਦਾ,
ਚੱਲਣ ਨੀ ਹਰਮਨ ਬਾਬਾ ਬੋਲੇ।
ਵੜ ਗਿਆ, ਪਿਆ ਨਹੀਂ। ਉਹ ਪਾਣੀ ਦੇ ਦੇ ਇਹਨੂੰ ਆ, ਪੰਦਰ ਦਾ ਪਾਣੀ ਫੜ ਲੈ,
ਕੋਈ ਨਹੀਂ ਕੋਈ ਨਹੀਂ, ਜਾਂ ਤਾਂ ਮੈਂ ਸੇਵ ਕਰਾਂ ਹੈ।
ਫੜ ਮਾਰੀ। ਚੱਲ ਇਦਾਂ ਕੀ ਕਰਦਾ
ਜੇ ਗੜਾ ਰਹਿ ਕੇ ਗਾਲਾਂ ਕੱਢ ਲਈ, ਹੋਰ ਕੀ ਆ।
ਵਾ ਆਉਂਦੀ ਜਿਹੜਾ ਰੁਮਾਲ ਜਿਹਾ ਖਿੱਚ ਕੇ ਲਾ ਲਈ, ਆਪ ਤਾਂ ਨਹੀਂ ਲਾਊ, ਤੂੰ ਦਾ ਦੀ ਖਿੱਚ ਕੇ
ਉਹਨੂੰ ਆ ਵੀ ਹੱਥਾਂ 'ਚ ਮਾਰੂਗਾ।
ਮਾਰ ਲੈਣ ਦਿੰਦਾ, ਕੈਂਸਲ ਹੋ ਜਾਂਦੀ ਸਾਲਿਆਂ ਨੇ ਰੁਕਾਤੀ।
ਕੈਂਸਲ ਹੁੰਦੀ ਆ।
ਹਾਂ ਕੈਂਸਲ ਆ ਫਿਰ ਜੇ ਵਿਸਲ ਤੋਂ ਪਹਿਲਾਂ ਮਾਰਤੀ।
ਰੋ ਗਿਆ, ਰੋ ਗਿਆ।
ਰੋਕ ਤਾਂ ਗਿਆ, ਗੱਲ ਰੋਕ ਗਿਆ, ਗੱਲ ਰੋਕਣ ਦੀ ਆ।
ਬੁੱਤੀ ਦੜੇ ਬੰਦੇ ਦੀ ਹੈਗੀ ਵੈਸੇ।
ਬਾਲਟੀ ਲੈ ਕੋਸਾ ਆਤੂ ਵਾਲਾ ਕਰ ਦਿੰਦੇ ਨੇ ਕੰਮ।
ਉਹ ਸਾਹਿਬ ਹੁਣ ਆਮੂਰੇ ਨੇ ਉਹ ਚਰਾ ਕਰਨਾ ਬਣਾ ਦੇ, ਮੈਨੂੰ ਜਹਾਜ਼ ਯਾਦ ਆ ਜਾਂਦੇ ਇਹਦੇ ਵਾਲਾ।
ਹੂੰ ਸ਼ੁਕਰ
ਨਹੀਂ ਪਾ ਗਿਆ, ਪਾ ਗਿਆ ਐਂ ਹੋਈ ਕਹਿੰਦਾ, ਨਹੀਂ ਤਾਂ ਇਹਨੇ ਇਹਦੇ ਉੱਤੇ ਮਾਰੀ ਜਹਾਜ਼ ਹੋਣਾ ਤਾਂ
ਜ਼ੋਰ ਮਾਰਦਾ ਮਾਰ ਨਹੀਂ ਇਕਲਾ ਹੀ ਇਕਲਾ ਹੀ ਐ ਐ
ਇੱਕ ਲਾਈ ਦੀ ਆ। ਰੀਲ ਵੀ ਬਹੁਤ ਚੱਲੀ ਆ ਉਹ। ਇੱਕ ਨਾ ਇੱਕ ਨਾ ਸੀਗਾ ਉਹ ਉਹ ਰੀਲ ਬਹੁਤ ਮਸ਼ਹੂਰ ਹੋਈ ਆ ਇਹਦੀ।
ਸਾਲਾ ਦੰਦ ਕੱਢ ਕੇ ਐਂ ਕਰਦਾ ਕੁੜੀਆਂ ਵਾਂਗ। ਇਹ ਉਹਨਾਂ ਦੀ ਪਹਿਲੀ ਸੀ ਨਾ,
ਓਏ ਹੋਏ,
ਤਾਂ ਇਹਨੂੰ ਕੀ ਰੋਕੂ? ਇੱਕ ਊਂ ਐਂਗਲ ਚ ਕੁੱਤੇ ਆ।
ਮੋਟਾ ਮੋਟਾ
ਉਹਨਾਂ ਦੀ ਪੰਜ ਪਲਾਂਟੀਆਂ ਪਈਆਂ, ਇੱਕ, ਦੋ, ਤਿੰਨ।
ਬਰਾਬਰ ਨੇ।
ਤੂੰ ਜਾਤੀ ਪੁੱਠੀ ਪਾਈ ਆ।
ਔਖੀ ਉਹਨੇ ਕਹਤਾ ਜਗੈਫ ਨੇ।
ਉਹ ਖੜ ਜਾ ਜੇ।
ਬਾਰਾਂ ਦਾ ਨਹੀਂ, ਅਠਾਰਾਂ ਦਾ
ਚੌਵੀ ਫੁੱਟ ਦੇ ਹੁੰਦੇ ਨੇ, ਚੌਵੀ ਬਾਈ ਦੇ, ਬਾਈ ਬਾਈ ਦੇ ਹੁੰਦੇ ਨੇ।
ਬਾਈ ਦਾ ਜ਼ਿਆਦਾ ਹੋ ਗਿਆ।
ਚ ਨਾ ਪਲਾਂਟੀ ਚ ਕਿਸੇ ਪਾਸੇ ਦਾ ਹੋ ਜਾਵੇ।
ਹੜੀ ਪਲਾਂਟੀ ਦਾ ਪਾ ਲਓ।
ਉਹ ਨਾ ਯਾਰ, ਕਿਉਂ ਯਾਰ ਤੂੰ?
ਜੱਗੇ ਵੀਰੇ ਵਿੱਚ ਤਾਂ ਚਾਹੀਦੀ ਆ, ਚਾਹੇ ਚਲਾਤਾ ਚਾਹੇ ਉਹ ਆ।
ਆ ਦੇਖ ਲਾ, ਨਾਲੇ ਐਂ ਦੇਖਦੀ ਤੂੰ। ਲੋ ਵੀ ਮੈਚ ਖੇਡ ਕੇ ਆਪਾਂ ਆ ਗਏ ਕੇਕ ਲੈਣ। ਕੱਲ੍ਹ ਨੂੰ ਸਾਡੇ ਬੰਦੇ ਦਾ ਬਰਥਡੇ ਆ, ਬਾਬੇ ਦਾ, ਨਵਾਂ ਨਵਾਂ ਬਾਬਾ ਬਣਿਆ ਸਾਡਾ ਭਰਾ ਛੋਟਾ। ਤੇ ਭੈਣ ਹੁਣੀ ਕਹਿੰਦੇ ਵੀ ਆਪਾਂ ਅੱਜ ਫਿਰ ਸਾਰੇ ਇਕੱਠੇ ਹੋਏ ਆ, ਅੱਜ ਅੱਜ ਬਰਥਡੇ ਸੈਲੀਬ੍ਰੇਟ ਕਰ ਲੈਂਦੇ ਆ। ਖਾ ਪੀ ਲਿਆ ਸਾਰਿਆਂ ਨੇ ਤੇ ਉਸ ਤੋਂ ਬਾਅਦ ਆਪਾਂ ਆ ਗਏ ਅਰੋੜਾ ਬੇਕਰੀ ਤੇ, ਇਹਨਾਂ ਦੀ ਕੇਕ ਲੈ ਲੈਂਦੇ ਆ। ਕੇਕ ਅਸੀਂ ਇੱਕੋ ਲੈਣਾ ਹੁੰਦਾ, ਰੈੱਡ ਵੈਲਵਟ ਸਭ ਤੋਂ ਵਧੀਆ। ਤੇ ਕੇਕ ਲੈ ਕੇ ਚੱਲਦੇ ਆ ਘਰ ਨੂੰ। ਹੋ ਗਿਆ ਹੋਇਆ ਗੱਡੀ ਧਵਾਉਣ, ਬਸ ਆ ਗਿਆ, ਫਿਰ ਕੇਕ ਕੱਟ ਕੇ ਉਹਨੂੰ ਦਿੰਦੇ ਆ ਸਰਪ੍ਰਾਈਜ਼ ਸਾਰੇ ਜਣੇ।